ਉਹ ਡੀਸੀ ਸਾਹਿਬ ਨੂੰ ਜ਼ਿਲ੍ਹੇ ਦੀ ਰਿਸਪੌਂਸਿਬਿਲਟੀ ਦੇ ਰੱਖੀ ਹੈ। ਹੁਣ ਲੋਕ ਚੱਲ ਕੇ ਜਾਣ ਔਰ ਡੀਸੀ ਸਾਹਿਬ ਤੇ ਫਿਰ ਲੀਡਰਾਂ ਦੇ ਵਿੱਚ ਫਰਕ ਕੀ ਰਹਿ ਗਿਆ? ਸਾਰੇ ਇੱਕ ਨਹੀਂ, ਇਹ ਸਾਰੇ ਪਰਿਵਾਰ ਹੈ। ਅੱਜ ਪੰਜ ਨਾ ਮੰਨੋ, ਕਿੰਨੇ ਬੈਠੇ ਆ, ਸਾਰਿਆਂ ਦੇ ਪਰਿਵਾਰ ਹੀ ਆ ਉਹ। ਕੱਲ ਨੂੰ ਕਿਸੇ ਦਾ ਵੀ ਨੰਬਰ ਲੱਗ ਸਕਦਾ ਹੈ। ਦੇਖੋ ਸਮਾਂ, ਅਸੀਂ ਸਮਾਂ ਦੇਖੋ, ਸਮਾਂ ਕੀ ਹੈ? ਸਮਾਂ ਇਹੀ ਹੈ ਨਾ, ਪੰਜ ਦਿਨ ਹੋ ਗਏ, ਪਹਿਲਾਂ ਨਹੀਂ ਸਮਾਂ ਆਇਆ, ਅੱਜ ਸਮਾਂ ਆ ਗਿਆ।
ਜੇ ਕਿਸਾਨ ਦਾ ਧਰਨਾ ਲੱਗਿਆ, ਕੋਈ ਹੋਰ ਧਰਨਾ ਲੱਗਿਆ, ਤੇ ਫਿਰ sdm, ਡੀਸੀ ਸਾਹਿਬ, ਐਸਐਸਪੀ ਸਾਹਿਬ ਤੋਂ ਪਹੁੰਚ ਜਾਂਦੇ। ਕਾਨੂੰਨ ਜਨਤਾ ਦਾ, ਕਾਨੂੰਨ ਜਨਤਾ ਹੀ ਬਣਾਉਂਦੀ ਹੈ। ਸਾਡੇ ਮੰਤਰੀ ਬਣਾਏ ਆ, ਸਾਡੇ ਪ੍ਰਧਾਨ ਮੰਤਰੀ ਬਣਾਏ।
ਪੰਜਾਬ ਸਰਕਾਰ ਦਾ ਅੰਗ ਆਵੇ ਇੱਥੇ, ਸਾਨੂੰ ਸਟੇਟਮੈਂਟ ਲਿਖਤੀ ਦੇ ਕੇ ਜਾਵੇ, ਫਿਰ ਅਸੀਂ ਧਰਨਾ।
ਡਿੰਪੀ ਢਿੱਲੋਂ ਨਿਊ ਦੀ ਬੱਸ ਨਹੀਂ ਚੱਲਣ ਦੇਵਾਂਗੇ। ਡਿੰਪੀ ਢਿੱਲੋਂ, ਡਿੰਪੀ ਢਿੱਲੋਂ, ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਹੈ ਇੱਕ ਹਿਸਾਬ ਦੀ। ਕੋਈ ਇਹਦੇ ਵਿੱਚ ਦੋ ਰਾਏ ਨਹੀਂ, ਅਸੀਂ ਚਾਰ ਜਾਈਏ, ਪੰਜ ਜਾਈਏ, ਛੇ ਜਾਈਏ, ਉਹਦਾ ਕੋਈ ਕੋਈ ਤੁਕ ਨਹੀਂ ਬਣਦਾ। ਇੱਥੇ ਦੇਖੋ, ਜਿਵੇਂ sdm ਸਾਹਿਬ ਆਏ ਨੇ, ਆਪਾਂ ਇੰਨੀ ਗੱਲ ਹੀ ਕਰਨੀ ਹੈ, ਆਸ਼ਵਾਸਨ ਹੀ ਦੇਣਾ। ਆ ਕੇ ਡੀਸੀ ਸਾਹਿਬ ਆ ਜਾਣ, ਬਹਿ ਕੇ ਇੱਥੇ ਗੱਲਬਾਤ ਕਰ ਲੈਣ, ਕੋਈ ਐਡੀ ਗੱਲ ਨਹੀਂ। ਹੁਣ ਅਸੀਂ ਜਾਵਾਂਗੇ, ਉਹ ਡੀਸੀ ਸਾਹਿਬ ਨੂੰ ਜ਼ਿਲ੍ਹੇ ਦੀ ਰਿਸਪੌਂਸਿਬਿਲਟੀ ਦੇ ਰੱਖੀ ਹੈ। ਹੁਣ ਲੋਕ ਚੱਲ ਕੇ ਜਾਣ ਔਰ ਡੀਸੀ ਸਾਹਿਬ ਤੇ ਫਿਰ ਲੀਡਰਾਂ ਦੇ ਵਿੱਚ ਫਰਕ ਕੀ ਰਹਿ ਗਿਆ?
ਨਾਲੇ ਅਸੀਂ ਸ਼ੋਕ ਮਤੇ ਦੇ ਵਿੱਚ ਬੈਠੇ ਹਾਂ ਅਸੀਂ।
ਨਹੀਂ, ਡੀਸੀ ਸਾਹਿਬ ਨੂੰ ਇੱਥੇ ਬੁਲਾਓ। ਹਾਂ, ਤੁਸੀਂ ਡੀਸੀ ਸਾਹਿਬ ਨੂੰ ਬੁਲਾ ਲਓ, ਜਿਵੇਂ ਵੀ ਹੈ। ਅਸੀਂ ਜੋ ਸਾਡੀਆਂ ਡਿਮਾਂਡਾਂ ਹੋਣਗੀਆਂ, ਚਲੋ ਜਿਹੜੀ ਗੱਲਬਾਤ ਜਿਹੜੀ ਭਾਈ ਸਾਹਿਬ ਹੋ ਗਈ, ਚਲੋ ਦੇਖੋ ਕਿਸੇ ਨੇ ਕਹਿਤਾ।
ਇਹ ਸਾਰੇ ਡੀਸੀ ਸਾਹਿਬ ਇੱਥੇ ਆਉਣ, ਇੱਥੇ ਬੈਠ ਕੇ ਗੱਲ ਕਰਨ।
ਕੋਈ ਅਸੀਂ ਪੰਜ ਮੈਂਬਰੀ ਕਮੇਟੀ ਨਹੀਂ ਬਣਾਉਣੀ, ਕੋਈ ਕੁਛ ਨਹੀਂ। ਅਜੰਤਾ ਦੇ ਵਿੱਚ ਨਿਆਂ ਹੋਊਗਾ। ਸਾਰੇ ਕਮੇਟੀ ਦੇ ਮੈਂਬਰ ਇਹ ਸਾਰੇ ਹੀ ਹੈ, ਸਾਰੇ ਇੱਕ ਨਹੀਂ, ਇਹ ਸਾਰੇ ਪਰਿਵਾਰ ਹੈ। ਅੱਜ ਪੰਜ ਨਾ ਮੰਨੋ, ਕਿੰਨੇ ਬੈਠੇ ਆ, ਸਾਰਿਆਂ ਦੇ ਪਰਿਵਾਰ ਹੀ ਆ ਉਹ। ਕੱਲ ਨੂੰ ਕਿਸੇ ਦਾ ਵੀ ਨੰਬਰ ਲੱਗ ਸਕਦਾ ਹੈ। ਤੇ ਅਸੀਂ ਪੰਜ ਪੰਜ ਦੀਆਂ ਕਮੇਟੀਆਂ ਬਣਾ ਕੇ ਤੁਰੇ ਫਿਰਾਂਗੇ ਤਾਂ ਉਹ ਗੱਲ ਜਾਇਜ਼ ਨਹੀਂ ਹੈਗੀ। ਹਾਂ, ਫਿਰ ਅਸੀਂ ਮਿੰਨਤਾਂ ਕੱਢੀ ਜਾ ਕੇ ਜੇ ਉਹੀ ਹੈ, ਫਿਰ ਸਾਡਾ ਕੀ ਤੁਕ ਰਹਿ ਗਿਆ?
ਮੈਂ ਮਨਮੀਤ ਸਿੰਘ, ਖੇਤੀਬਾੜੀ ਵਿਕਾਸ ਅਫਸਰ ਹੈ ਜੀ, ਬਤੌਰ ਡਿਊਟੀ ਮੈਜਿਸਟ੍ਰੇਟ sdm ਸਾਹਿਬ ਵੱਲੋਂ ਇੱਥੇ ਭੇਜਿਆ ਗਿਆ ਤੁਹਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਸੁਣਨ ਦੇ ਲਈ। ਇੱਥੇ sho ਸਾਹਿਬ ਸਰਦਾਰ ਦਰਸ਼ਨ ਸਿੰਘ ਜੀ ਆਪਣੇ ਨਾਲ ਹੈਗੇ ਆ, ਡਿਪਟੀ ਸਾਹਿਬ ਵੀ ਆਏ ਹੋਏ ਆ। ਤੇ ਤੁਹਾਡੀਆਂ ਜੋ ਵੀ ਮੰਗਾਂ ਹੈਗੀਆਂ, ਉਹ ਕੋਈ ਮੰਗ ਪੱਤਰ ਦੇ ਰੂਪ 'ਚ ਜੇ ਤੁਸੀਂ ਸਾਨੂੰ ਦੇ ਦਿਓਗੇ, ਅਸੀਂ ਉਹ ਨਾਲ ਦੀ ਨਾਲ ਥਰੂ sdm ਸਾਹਿਬ ਆਪਾਂ ਡੀਸੀ ਸਾਹਿਬ ਦੇ ਕੋਲ ਪਹੁੰਚਾ ਦਿਆਂਗੇ। ਸੋ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਇੱਥੇ ਬਿਲਕੁਲ ਆਪਾਂ ਸ਼ਾਂਤਮਈ ਜਿਹੜਾ ਸਾਰਾ ਕੁਝ ਰੱਖਣਾ ਹੈ ਔਰ ਕੋਈ ਵੀ ਜਿਹੜੀ ਇਹੋ ਜਿਹੀ ਘਟਨਾ ਨਾ ਹੋਵੇ। ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਉਹ ਸੁਣੀਆਂ ਜਾਣ। ਧੰਨਵਾਦ ਜੀ।
ਇੱਥੇ ਵੀ ਇੱਕ ਗੱਲ ਮੇਰੀ ਬੇਨਤੀ ਹੈ ਤੁਹਾਡੇ ਅੱਗੇ।
ਨਹੀਂ,
sdm ਸਾਹਿਬ ਨੇ, ਡੀ ਸਾਹਿਬ ਨੇ ਭੇਜਿਆ। sdm ਸਾਹਿਬ ਕੋਲੇ ਤਾਂ ਟਾਈਮ ਹੋ ਸਕਦਾ ਸੀਗਾ, ਐਡੀ ਘਟਨਾ ਵੱਡੀ ਹੋਈ ਆ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ, ਠੀਕ ਹੈ ਨਾ?
ਹਾਂਜੀ
ਤੁਹਾਨੂੰ ਭੇਜਤਾ ਜਾਂ ਡੀ ਸਾਹਿਬ ਕੋਲ ਟਾਈਮ ਹੈ ਨਹੀਂ ਜਾਂ ਡੀ ਸਾਹਿਬ ਨਵੇਂ ਆਏ ਆ, ਪਰ ਕੋਈ ਨਾ ਕੋਈ ਮੁਲਾਜ਼ਮ sdm ਸਾਹਿਬ ਦਾ ਬੁਲਾਓ।
ਹਾਂਜੀ
ਮੈਂ ਤੁਹਾਡੇ ਸਿਰ ਮੱਥੇ ਮੰਨਦਾ ਗੱਲ ਇਹ, ਤੁਹਾਡੀ ਤੁਹਾਨੂੰ ਵੀ ਅਫਸਰ ਮੰਨਦੇ ਸੀ, ਪਰ ਚੀਜ਼ ਇਹ ਆ ਵੀ ਅੱਜ ਗ- ਗਰੀਬਾਂ ਦੇ ਆ, majdoor ਆ ਇਹ, ਠੀਕ ਆ?
ਹਾਂਜੀ।
ਜੇ ਕਿਸਾਨ ਦਾ dharna ਲੱਗਿਆ, ਕੋਈ ਹੋਰ dharna ਲੱਗਿਆ ਤੇ ਫਿਰ sdm, ਡੀਸੀ ਸਾਹਿਬ, ਐਸਐਸਪੀ ਸਾਹਿਬ ਪਹੁੰਚ ਜਾਂਦੇ। ਹੁਣ ਸ਼ੇਰੇ ਵਾਲੇ ਤੋਂ dharna ਚੁਕਾਉਂਦੇ ਸੀ, ਸ਼ੇਰ ਦੀ ਵੀ ਡੈਥ ਹੋਈ ਆ। ਠੀਕ ਆ, ਤੁਹਾਡੇ ਨਾਲ ਸਹਿਮਤ ਆ, ਪ੍ਰਸ਼ਾਸਨ ਨਾਲ ਵੀ ਸਹਿਮਤ ਆ, police ਮੁਲਾਜ਼ਮਾਂ ਨਾਲ ਵੀ ਸਹਿਮਤ ਆ, ਸਭ ਕੁਝ ਕਰਨਾ ਤੁਸੀਂ ਆ, ਕਾਨੂੰਨ ਤੁਹਾਡੇ ਕੋਲ ਆ, ਤਾਂ ਕਾਨੂੰਨ ਥੋੜ੍ਹਾ ਜਿਹਾ ਇਹ ਵੀ ਚਾਹੀਦਾ, ਕਾਨੂੰਨ ਵੀ ਵੱਡੇ ਅਫਸਰ ਨੂੰ ਕਰੀ ਹੋਣਾ ਚਾਹੀਦਾ। sdm ਸਾਹਿਬ ਆ ਜਾਏ, ਜੇ ਡੀ ਸਾਹਿਬ ਨਹੀਂ ਆ ਸਕਦਾ, ਟਾਈਮ ਤਾਂ ਕੱਢੋ।
ਚਲੋ, ਜਿਹੜੀਆਂ ਤੁਸੀਂ ਮੰਗਾਂ ਸਾਡੇ ਤੋਂ ਲੈਣ ਆਏ ਹੋ, ਇਹਦੀ ਜ਼ਿੰਮੇਵਾਰੀ ਕੌਣ ਲਊ?
ਜ਼ਿੰਮੇਵਾਰੀ ਜੀ, ਮੰਗਾਂ ਅੱਗੇ ਜਾਣਗੀਆਂ, ਵੱਡੇ ਅਫਸਰ ਵਿਚਾਰ।
ਦੇਖੋ, ਇਹ ਇਹ ਤਾਂ ਵਰਬਲੀ ਗੱਲ ਕੋਈ ਨਹੀਂ ਹੈ, ਜਾਣਗੀਆਂ ਆਉਣਗੀਆਂ, ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਔਰ ਕਾਗਜ਼ਾਂ ਦੇ ਵਿੱਚ ਹੀ ਰੁਲ ਜਾਂਦੀਆਂ। ਸਾਨੂੰ ਆਸ਼ਵਾਸਨ ਦਵਾਓ, ਰਿਟਨ ਦੇ ਵਿੱਚ ਸਾਨੂੰ ਦੇ ਕੇ ਜਾਓ ਜੀ, ਆਹ ਪਰਿਵਾਰਾਂ ਦੇ ਸਿਰ ਦੇ ਉੱਤੇ ਅਸੀਂ ਹੱਥ ਰੱਖਦੇ ਹਾਂ, ਇਹਨਾਂ ਦਾ ਜੋ ਬਣਦਾ ਕਿ ਇਸ ਪਰਿਵਾਰਾਂ ਦੇ ਨਾਲ ਅਸੀਂ ਖੜੇ ਹਾਂ, ਠੀਕ ਹੈ। ਇਹਨਾਂ ਦੀ ਮਤਲਬ ਰਿਟਨ ਦੇ ਵਿੱਚ ਸਾਨੂੰ ਸਾਰੀਆਂ ਚੀਜ਼ਾਂ ਚਾਹੀਦੀਆਂ। ਇਹ ਨਹੀਂ ਕਿ ਵਰਬਲੀ ਅਸੀਂ ਲਿਖ ਕੇ ਦੇ ਦਿੰਦੇ ਹਾਂ, ਠੀਕ ਹੈ ਜੀ ਤੁਸੀਂ ਚੱਕੋ, ਅੱਜ ਕੱਲ ਦੇ ਵਿੱਚ ਸਾਰੀਆਂ ਚੀਜ਼ਾਂ ਦਾ ਹੱਲ ਹੋ ਜਾਊਗਾ।
ਪਤਾ ਜੀ, ਕੁਛ ਮੰਗਾਂ ਇਹੋ ਜਿਹੀਆਂ ਹੁੰਦੀਆਂ, ਉਹਨਾਂ ਦੇ ਨਾ ਜੀ ਸਮਾਂ ਲੱਗਦਾ ਚੀਜ਼ਾਂ ਦੇ ਸਰਕਾਰ।
ਦੇਖੋ ਸਮਾਂ, ਅਸੀਂ ਸਮਾਂ ਦੇਖੋ ਸਮਾਂ ਕੀ ਹੈ, ਸਮਾਂ ਇਹੀ ਹੈ ਨਾ, ਪੰਜ ਦਿਨ ਹੋ ਗਏ ਪਹਿਲਾਂ ਨਹੀਂ ਸਮਾਂ ਆਇਆ, ਅੱਜ ਸਮਾਂ ਆ ਗਿਆ। ਤੁਸੀਂ ਸਾਨੂੰ ਆਸ਼ਵਾਸਨ ਤਾਂ ਦਵਾਓ ਕਿਸੇ ਗੱਲ ਦਾ, ਸਾਨੂੰ ਰਿਟਨ ਦੇ ਵਿੱਚ ਦੇ ਦਿਓ, ਕੋਈ ਦਿੱਕਤ ਨਹੀਂ। ਜਿਵੇਂ ਅਸੀਂ ਤੁਹਾਨੂੰ ਰਿਟਨ ਦੇ ਵਿੱਚ ਦਿੰਦੇ ਹਾਂ, ਸਾਨੂੰ ਰਿਟਨ ਦੇ ਵਿੱਚ ਦਿਓ ਸਾਰੀਆਂ ਚੀਜ਼ਾਂ।
ਅਸੀਂ ਤਾਂ ਤੁਹਾਡੀ ਸਾਰੀ ਗੱਲ ਤਾਂ ਪਹੁੰਚਾ ਦਿੰਦੇ ਹਾਂ ਵੀ ਉਹ ਰਿਟਰਨ 'ਚ ਮੰਗਦੇ ਆ ਜੋ ਮੰਗਦੇ।
ਹਾਂ, ਸਾਨੂੰ ਦਿਓ ਵੀ ਇਸ ਪਰਿਵਾਰਾਂ ਦਾ ਸਾਥ ਤੁਸੀਂ ਦੇਣਾ ਕਿਵੇਂ ਹੈ।
ਕੁਛ ਚੀਜ਼ਾਂ ਕੁਛ ਚੀਜ਼ਾਂ
ਤੁਸੀਂ ਐਂ ਕਰੋ ਜੀ, sdm ਸਾਹਿਬ ਨਾਲ ਗੱਲ ਕਰੋ, ਡੀ ਸਾਹਿਬ ਨਾਲ ਗੱਲ ਕਰੋ ਵੀ ਰਿਟਨ ਦੇ ਵਿੱਚ ਇੱਥੇ ਆਉਣ, ਠੀਕ ਆ?
ਹਾਂਜੀ, ਕਰ ਲੈਂਦੇ।
ਨਹੀਂ ਅਸੀਂ ਪੰਜ ਬੰਦੇ ਚੱਲ ਵੜਦੇ ਉੱਥੇ ਦਫ਼ਤਰ ਨਹੀਂ ਆ ਸਕਦੇ ਸਾਡੇ, ਅਸੀਂ ਤਾਂ ਅੱਜ ਦੁੱਖ ਦੀ ਘੜੀ ਦੇ ਵਿੱਚ ਬੈਠੇ ਆ। ਇਹ ਕੋਈ dharna ਨਹੀਂ ਹੈ, ਥਰਥਰ ਆ। ਦੁਖੀ ਅੱਜ ਪਿੰਡ ਦਾ ਸਰਪੰਚ ਜਿਹਦੀ ਡੈਥ ਹੋਈ ਆ, ਉੱਥੇ ਇੱਕ ਮੁ- ਸਰਕਾਰੀ ਮੁਲਾਜ਼ਮ ਦੀ ਡੈਥ ਹੋਈ ਵੀ।
ਹਾਂਜੀ
ਅੱਜ ਪਰਿਵਾਰ ਕਿੱਥੇ ਚੱਲਦਾ ਸੀ? ਮਾਂ ਪਿਓ ਤੇ। ਜਦੋਂ ਮਾਂ ਪਿਓ ਸਿਰ ਤੋਂ ਉੱਠ ਜੇ ਤੇ ਬੱਚਿਆਂ ਦੇ ਕੀ ਬਣੂ? ਤੁਸੀਂ ਤੁਹਾਡੀ ਸਿਰ ਮੱਥੇ ਮੈਂ ਡੀਸੀ ਮੰਨ ਲਊਂ, sdm ਸਾਹਿਬ ਨੂੰ ਮੰਨ ਲਊ, ਤੁਸੀਂ ਰਿਟਨ ਦੇ ਵਿੱਚ ਗੱਲ ਕਰੋ ਲਿਖਤੀ ਰੂਪ ਦੇ ਉੱਤੇ, ਤੁਹਾਨੂੰ ਮੰਨ ਲੈਂਦੇ ਡੀ ਸਾਹਿਬ, sdm ਸਾਹਿਬ ਮੰਨ ਲੈਂਦੇ। ਮਗਰ ਐਸਐਸਓ ਸਾਹਿਬ ਵੀ ਖੜੇ ਆ, ਮਲੋਟ ਤੋਂ ਡਿਪਟੀ ਸਾਹਿਬ ਵੀ ਆਏ ਵੇ ਆ, ਜਿਵੇਂ ਕਹੋਗੇ ਕਰ ਲੈਂਦੇ ਆ।
ਹਾਂਜੀ
ਪਰ ਸਾਨੂੰ ਰਿਟਨ, ਜਿਵੇਂ ਮ- ਭਾਈ ਸਾਹਿਬ ਨੇ ਕਿਹਾ, ਰਿਟਨ ਦੇ ਵਿੱਚ ਲਿਖ ਕੇ। ਇਹ ਜਿਵੇਂ ਕੱਲ੍ਹ ਨੂੰ ਸਾਨੂੰ ਜੇ ਅੱਜ ਨਾ ਕੁਛ ਹੋਇਆ ਤੇ ਕੱਲ੍ਹ ਨੂੰ muktsar ਅੱਡਾ ਸਾਰਾ ਜਾਮ ਹੋਊਗਾ, ਇਹ ਮੇਰਾ ਵਾਅਦਾ। ਸਾਡੇ ਨਾਲ ਧੱਕਾ ਹੁੰਦਾ ਕੀ ਇਹ ਦੀਪ ਬੱਸ ਨਹੀਂ ਹੁੰਦਾ, ਚੌਥਾ ਕਿ ਪੰਜਵਾਂ ਬੱਕਾ ਹੋ ਚੱਲਿਆ। ਕੀ ਅੱਜ ਉਹ ਐਮਐਲਏ ਬਣ ਗਿਆ ਤੇ ਉਹ ਕੋਈ ਖੁਦਾ ਬਣ ਗਿਆ? ਠੀਕ ਆ, ਹਰੇਕ ਬੰਦਾ ਕਹਿੰਦਾ ਵੀ ਮੈਂ ਸ- ਤੁਸੀਂ ਕਾਨੂੰਨ ਹੱਥ ਚ ਲੈਣੇ। ਕਾਨੂੰਨ ਜਨਤਾ ਦਾ, ਕਾਨੂੰਨ ਜਨਤਾ ਹੀ ਬਣਾਉਂਦੀ ਹੈ। ਸਾਡੇ ਮੰਤਰੀ ਬਣਾਏ ਆ, ਸਾਡੇ ਪ੍ਰਧਾਨ ਮੰਤਰੀ ਬਣਾਏ, ਤੁਸੀਂ ਵੀ ਅਫਸਰ ਆ, ਸਾਡੇ ਬੱਚੇ ਆ।
ਹਾਂਜੀ
ਇਹ ਵੀ ਭਾਈ ਸਾਹਿਬ ਜਿਹੜੇ ਮੁਲਾਜ਼ਮ ਸਭ ਸਾਡੇ ਆ। ਇਹ ਸਾਡੀਆਂ ਧੀਆਂ ਭੈਣਾਂ ਨੂੰ ਸ਼ੌਕ ਨਹੀਂ, ਕੋਈ- ਕੋਈ ਮੰਗ ਨਹੀਂ ਮੰਗਦੇ ਸੀ ਅਸੀਂ ਤਾਂ ਉਹ ਮੰਗਦੇ ਸਾਡਾ ਜਿਹੜਾ ਅੱਜ ਦੁਨੀਆ ਤੋਂ ਚਲੇਗਾ ਮੁੜਨਾ ਨਹੀਂ ਕਿ ਮੁੜਿਆਊਗਾ।
ਹਾਂਜੀ। ਚਲੋ, ਨਹੀਂ ਨਹੀਂ ਨਹੀਂ
ਭਾਈ ਇਹੀ ਬੇਨਤੀ ਸਾਨੂੰ ਰਿਟਨ ਦੇ ਵਿੱਚ ਭਾਈ ਸਾਹਿਬ ਨੇ ਕਹਿੰਦਾ ਲਿਖ ਕੇ ਦੇ ਦਿਓ।
ਨਹੀਂ, ਅਸੀਂ ਤੁਹਾਡੀ ਅਸੀਂ ਨਾ ਹੁਣੇ ਗੱਲ ਕਰ ਲੈਂਦੇ ਹਾਂ sdm ਸਾਹਿਬ ਨਾਲ, ਜੋ ਵੀ ਉਹਨਾਂ ਨੇ ਦੱਸਿਆ ਅਸੀਂ ਤੁਹਾਨੂੰ ਅੱਗੇ ਦੱਸ ਦਾਂਗੇ। ਤੁਸੀਂ ਆਪਦਾ ਥੋੜਾ ਚਿਰ ਵੇਟ ਕਰੋ ਬਸ।
ਠੀਕ ਹੈ, ਠੀਕ ਹੈ, ਮਿਹਰਬਾਨੀ, ਧੰਨਵਾਦ।
ਇੱਕ ਸਾਡੀ ਬੇਨਤੀ ਏ ਕਿ ਜਿਹੜਾ punjab ਸਰਕਾਰ ਦਾ ਅੰਗ ਆਵੇ ਕੋਈ, ਇਹ ਨਹੀਂ ਮਤਲਬ ਹੈਗਾ ਕਿ ਜਾਂ sdm ਜਾਂ ਸਾਨੂੰ ਸੰਤੁਸ਼ਟੀ ਦਵਾ ਕੇ ਚਲੋ ਕੁਝ ਵੀ ਨਹੀਂ, ਬਿਲਕੁਲ ਨਹੀਂ। Punjab ਸਰਕਾਰ ਦਾ ਅੰਗ ਆਵੇ, ਕੈਬਨਿਟ ਮੰਤਰੀ ਹੁਣ ਕਿੱਥੇ ਆ? ਕੋ ਇੱਥੋਂ ਹਲਕੇ ਦੀ ਇੱਥੋਂ ਦੇ ਆ, ਕਿੱਧਰ ਗਏ ਬਲਜੀਤ ਕੌਰ ਜੀ? ਬਲਜੀਤ ਕੌਰ ਪਹੁੰਚ ਕਰਨ ਇੱਥੇ ਸਾਡੇ ਤੱਕ, ਇੱਥੇ ਦੁਖੀ ਪਰਿਵਾਰਾਂ ਨਾਲ ਸਾਂਝ ਕਰਨ, ਦੁੱਖ ਸਾਂਝਾ ਦਾ ਕਰਨ। Punjab ਸਰਕਾਰ ਦਾ ਅੰਗ ਆਵੇ ਇੱਥੇ, ਸਾਨੂੰ ਸਟੇਟਮੈਂਟ ਲਿਖਤੀ ਦੇ ਕੇ ਜਾਵੇ, ਫਿਰ ਅਸੀਂ ਧਰਨਾ ਇਹ ਕੋਈ ਉਠਾਵਾਂਗੇ ਜਾਂ ਬਿਲਕੁਲ ਉਵੇਂ।
ਮੰਗ ਪੱਤਰ ਕਰੋ ਨਾ ਤਿਆਰ ਤੇ ਲਿਖਤੀ ਦੇ
ਹਾਂ,
ਹਾਂ, ਅਸੀਂ ਮੰਗ
ਦਿਓ,
ਮੰਗ
ਕੋਈ ਕਰ ਦਿੰਦੇ
ਪੱਤਰ ਬਣਾਉਂਦੇ ਹਾਂ।
ਮੰਗ ਪੱਤਰ ਸਾਰਾ ਕੁਝ ਸਾਡਾ ਤਿਆਰ ਹੈ,
ਕੋਈ ਗੱਲ
ਕਿਉਂਕਿ ਅੱਗੇ ਉਹਨਾਂ ਨੇ ਸਰਕਾਰ ਨੂੰ ਭੇਜਣਾ ਹੋਊਗਾ, ਉਹ ਐਵੇਂ ਗੱਲਾਂ ਜ਼ਬਾਨੀ ਨਹੀਂ।
ਪਰ
ਨਹੀਂ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ।
ਨਹੀਂ ਜੀ, ਦੇਖੋ ਇੱਥੇ ਜੇ ਕੋਈ ਤਰਨਾਟ ਜਿਵੇਂ ਕੋਈ ਬੰਦੇ ਕੋਈ ਚੰਗੇ ਸਰਮਾਏਦਾਰ ਦਾ ਕੋਈ ਨੁਕਸਾਨ ਹੋਇਆ ਹੁੰਦਾ ਨਾ, ਤੇ ਇੱਥੇ ਸਾਰੇ ਲੀਡਰਾਂ ਨੇ ਵੀ ਪਹੁੰਚ ਜਾਣਾ ਸੀ ਤੇ ਮੰਤਰੀਆਂ ਨੇ ਵੀ ਪਹੁੰਚ ਜਾਣਾ ਸੀ ਇੱਥੇ। ਇਹ ਭਗਵੰਤ ਮਾਨ ਨੇ ਬੜੀਆਂ ਉਹ ਕੀਕਲੀਆਂ ਤੇ ਸਾਰਾ ਕੁਝ ਕਹਿੰਦਾ ਸੀ ਕਿ ਹਾਂ ਵੀ ਉਹ ਮੈਂ ਮਾਤੜਾ ਦੇ ਘਰੇ ਮੈਂ ਐ ਕਰੂੰਗਾ ਤੇ ਜਿਉਂ ਕਰੂੰਗਾ। ਉਹ ਕਿੱਥੇ ਆ ਭਗਵੰਤ ਮਾਨ ਹੁਣ?
ਚਲੋ ਕੋਈ ਨਹੀਂ, ਤੁਸੀਂ।
ਗੱਲ ਹੈਗੀ ਭਗਵੰਤ ਮਾਨ ਸਰਕਾਰ ਦਾ ਅੰਗ ਆਵੇ ਇੱਥੇ, ਸਾਨੂੰ ਸਟੇਟਮੈਂਟ ਦੇਵੇ, ਫਿਰ ਅਸੀਂ ਇਹ ਧਰਨਾ ਚੱਕਾਂਗੇ, ਬਿਲਕੁਲ ਉਵੇਂ ਨਹੀਂ ਇਹੀ ਚੱਕ ਸਕਦੇ।
ਡਿੰਪੀ ਢਿੱਲੋਂ, ਨਿਊ ਦੀ ਬੱਸ ਨਹੀਂ ਚੱਲਣ ਦੇਵਾਂਗੇ। ਡਿੰਪੀ ਢਿੱਲੋਂ, ਡਿੰਪੀ ਢਿੱਲੋਂ, ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, punjab ਸਰਕਾਰ, punjab ਸਰਕਾਰ।
Delhi crime national news, ਨਜ਼ਰ ਸਭ ਪਰ।